ਅੱਜ ਧੁੰਦ ਦਾ ਕਹਿਰ ਕੁਰਾਲੀ ਵਿੱਚ ਛਾਇਆ ਹੋਇਆ ਹੈ ਅਤੇ ਤਸਵੀਰਾਂ ਤੁਹਾਨੂੰ ਦਿਖਾ ਰਹੇ ਹਾਂ ਕੁਰਾਲੀ ਦੇ ਬਾਈਪਾਸ ਦੀਆਂ, ਜਿੱਥੇ ਕਿ ਅੱਜ ਧੁੰਦ ਦੇ ਕਾਰਨ ਕਾਫੀ ਕਹਿਰ ਛਾਇਆ ਹੋਇਆ ਹੈ ਅਤੇ ਵਾਹਨਾਂ ਵਿੱਚ ਵੀ ਕਾਫੀ ਔਕੜ ਆ ਰਹੀ ਹੈ, ਕਿਉਂਕਿ ਇਹ ਰਸਤਾ ਕਈ ਸਕੂਲਾਂ ਨੂੰ ਕ੍ਰੋਸ ਕਰਦਾ ਹੈ। ਤੇ ਕੁਰਾਲੀ ਦੇ ਬਾਈਪਾਸ ਦੀਆਂ ਤਸਵੀਰਾਂ ਹੈ, ਜਿੱਥੇ ਕਿ ਤਕਰੀਬਨ 8 ਤੋਂ 10 ਸਕੂਲ ਪੈਂਦੇ ਨੇ ਅਤੇ ਪਿਛਲੇ ਸਮੇਂ ਤੋਂ ਕਾਫੀ ਤੋਂ ਲੋਕ ਮੰਗ ਕਰ ਰਹੇ ਨੇ ਕਿ ਇੱਥੇ ਲਾਈਟਾਂ ਲਗਾਈਆਂ ਜਾਣ ਅਤੇ ਇਹ ਲਾਈਟਾਂ ਨਹੀਂ ਲੱਗੀਆਂ, ਪਰ ਇੱਥੇ ਮੇਨ ਹਾਈਵੇ ਬਾਈਪਾਸ ਹੋਣ ਕਰਕੇ ਗੱਡੀਆਂ ਕਾਫੀ ਤੇਜ਼ ਗਤੀ ਦੇ ਨਾਲ ਇੱਥੋਂ ਨਿਕਲਦੀਆਂ ਹਨ। ਅਕਸਰ ਇੱਥੇ ਟ੍ਰੈਫਿਕ ਮੁਲਾਜ਼ਮਾਂ ਵੱਲੋਂ ਵੀ ਨਾਕੇਬੰਦੀ ਕੀਤੀ ਜਾਂਦੀ ਹੈ ਕਿ ਜਿਹੜੇ ਵੀ ਵਾਹਨ ਚਾਲਕ ਆਪਣੇ ਵਾਹਨ ਤੇਜ਼ ਚਲਾਉਂਦੇ ਨੇ, ਉਹਨਾਂ ਤੇ ਕਾਰਵਾਈ ਕੀਤੀ ਜਾ ਸਕੇ, ਪਰ ਵਾਹਨ ਚਾਲਕ ਰੋਜ਼ਾਨਾ ਨਵੇਂ ਆਉਂਦੇ ਨੇ ਅਤੇ ਟ੍ਰੈਫਿਕ ਰੂਲ ਤੋੜਦੇ ਹੋਏ ਵੀ ਨਜ਼ਰ ਆਉਂਦੇ ਨੇ। ਤੇ ਤੁਹਾਨੂੰ ਜੋ ਤਸਵੀਰਾਂ ਦਿਖਾ ਰਹੇ ਆ, ਇਹ ਕੁਰਾਲੀ ਦੇ ਬਾਈਪਾਸ ਦੀਆਂ ਦਿਖਾ ਰਹੇ ਆ, ਜਿੱਥੇ ਕਿ ਅੱਜ ਧੁੰਦ ਦਾ ਕਹਿਰ ਜਾਰੀ ਹੈ ਤੇ ਆਉਣ ਵਾਲੇ ਦਿਨਾਂ ਦੇ ਵਿੱਚ ਵੀ ਠੰਡ ਦਾ ਕਹਿਰ ਹੋਰ ਜ਼ਿਆਦਾ ਵੱਧ ਸਕਦਾ ਹੈ, ਜਿਸ ਨੂੰ ਲੈ ਕੇ ਹੁਣ ਸਰਕਾਰ ਵੱਲੋਂ ਵੀ ਵੱਖ-ਵੱਖ ਤਰ੍ਹਾਂ ਦੀਆਂ ਹਦਾਇਤਾਂ ਜਾਰੀ ਕੀਤੀਆਂ ਗਈਆਂ ਹਨ। ਸਕੂਲਾਂ ਦੀ ਜਿੱਥੇ ਛੁੱਟੀਆਂ ਵਧਾ ਦਿੱਤੀਆਂ ਗਈਆਂ ਹਨ, ਉੱਥੇ ਹੀ ਹੋਰ ਕਈ ਫੈਸਲੇ ਵੀ ਲਿੱਤੇ ਜਾ ਰਹੇ ਹਨ। ਅਤੇ ਜ਼ਰੂਰ ਕਮੈਂਟ ਕਰਕੇ ਤੁਸੀਂ ਵੀ ਦੱਸਿਓ ਕਿ ਤੁਹਾਡੇ ਇਲਾਕੇ ਦੇ ਵਿੱਚ ਕਿੰਨੀ ਸੰਘਣੀ ਧੁੰਦ ਪਈ ਹੋਈ ਹੈ ਅਤੇ ਸਰਕਾਰ ਵੱਲੋਂ ਕੀ ਕੀ ਪ੍ਰਬੰਧ ਕੀਤੇ ਗਏ ਨੇ, ਕਿਉਂਕਿ ਆਮ ਦੇਖਣ ਨੂੰ ਸਾਹਮਣੇ ਆਉਂਦਾ, ਜਦੋਂ ਵੀ ਧੁੰਦ ਪੈਂਦੀ ਹੈ ਉਸ ਵਕਤ ਹਾਦਸੇ ਹੋਣ ਦਾ ਖਦਸ਼ਾ ਕਾਫੀ ਵੱਧ ਜਾਂਦਾ ਹੈ।